ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪ ਜੀ ਨੂੰ ਅਸੀਂ ਖੇਚਲ ਦੇ ਰਹੇ ਹਾਂ, ਉਸ ਲਈ ਅਸੀਂ ਸਾਰੇ ਵੀਰਾਂ ਨੂੰ ਕੁਝ ਜ਼ਰੂਰੀ ਬੇਨਤੀਆਂ ਕਰਨੀਆਂ ਚਾਹੁੰਦੇ ਹਾਂ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ, ਇੱਥੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਪਵਿੱਤਰ ਦਰਬਾਰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੁਰਾਣੇ ਜ਼ਮਾਨੇ ਤੋਂ ਲੈ ਕੇ ਅੱਜ ਤੱਕ ਇਹ ਸ਼ਹੀਦਾਂ ਦੀ, ਕੁਰਬਾਨੀ ਵਾਲਿਆਂ ਦੀ, ਨਾਮ ਬਾਣੀ ਵਾਲਿਆਂ ਦੀ, ਸਿਮਰਨ ਵਾਲਿਆਂ ਦੀ, ਵੱਖ-ਵੱਖ ਭਾਈਚਾਰਿਆਂ ਦੀ, ਚਾਹੇ ਇੱਥੇ ਦੁਰਗਿਆਣਾ ਮੰਦਿਰ 'ਚ ਸਾਡੇ ਵੀਰ ਬੈਠੇ ਆ ਜਾਂ ਰਾਮ ਤੀਰਥ 'ਤੇ ਬੈਠੇ ਆ ਜਾਂ ਹੋਰ ਸਥਾਨਾਂ 'ਤੇ, ਇਹ ਇੱਕ ਬੜਾ ਪਵਿੱਤਰ ਤੇ ਮੁਬਾਰਕ ਇਹ ਸ਼ਹਿਰ ਹੈ, ਧਰਤੀ ਹੈ। ਇੱਥੋਂ ਹਮੇਸ਼ਾ ਸੱਚ ਦੀ ਆਵਾਜ਼ ਉੱਠੀ ਹੈ ਤੇ ਝੂਠ ਦੇ ਨਾਲ ਹਮੇਸ਼ਾ ਇਹ ਧਰਤੀ ਜਿਹੜੀ ਹੈ, ਇੱਥੋਂ ਦੇ ਵਸਿੰਦੇ ਉਹ ਸਦੀਆਂ ਤੋਂ ਲੜਦੇ ਆਏ ਆ, ਚਾਹੇ ਉਹ ਮੁਗਲ ਕਾਲ ਹੋਵੇ, ਚਾਹੇ ਉਹ ਅਫਗਾਨੀ ਕਾਲ ਹੋਵੇ ਨਾਦਰਸ਼ਾਹੀਆਂ ਦਾ, ਜਾਂ ਇਸ ਤਰ੍ਹਾਂ ਅੰਗਰੇਜ਼ਾਂ ਦਾ, ਜਾਂ ਹੋਰ ਵੀ ਕਿਸੇ ਦਾ। ਚਾਹੇ ਇਸੇ ਤਰ੍ਹਾਂ 47 ਤੋਂ ਬਾਅਦ ਵੀ ਪੰਜਾਬ ਦੇ ਵਿਰੁੱਧ ਜਾਂ ਇੱਥੋਂ ਦੇ ਵਸਿੰਦਿਆਂ ਦੇ ਵਿਰੁੱਧ ਕੋਈ ਗੱਲ ਉੱਠੀ ਤੇ ਇੱਥੋਂ ਦੇ ਲੋਕਾਂ ਨੇ ਆਪਣੀ ਬੜੀ ਦ੍ਰਿੜਤਾ ਦੇ ਨਾਲ ਮੋਰਚੇ ਵੀ ਲਾਏ, ਸੰਘਰਸ਼ ਵੀ ਕੀਤੇ, ਕੁਰਬਾਨੀਆਂ ਵੀ ਕੀਤੀਆਂ। ਅੱਜ ਅਸੀਂ ਜਿਸ ਇਸ਼ੂ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਇਹ ਇਸ਼ੂ ਧਰਮ ਨਾਲ ਸੰਬੰਧਿਤ ਹੈ। ਬੇਸ਼ੱਕ ਸਾਡਾ ਧਰਮ ਤੇ ਰਾਜਨੀਤੀ ਸਾਂਝੀ ਹੈ, ਇਕੱਠੀ ਹੈ, ਮੀਰੀ ਪੀਰੀ, ਪਰ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਧਰਮ ਉਹਦੇ 'ਚ ਮੁੱਖ ਰੂਪ 'ਚ ਹੁੰਦਾ ਹੈ ਤੇ ਰਾਜਨੀਤੀ ਥੋੜ੍ਹਾ ਜਿਹਾ ਦੂਜੇ ਨੰਬਰ 'ਤੇ ਆ ਜਾਂਦੀ ਹੈ। ਪਿਛਲੇ ਦਿਨਾਂ ਵਿੱਚ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਅਕਾਲੀ ਦਲ ਦਾ 103 ਸਾਲਾ ਦਿਹਾੜਾ ਜਿਹੜਾ ਸੀ, ਉਹ ਅਕਾਲੀ ਦਲ ਬਾਦਲ ਨੇ ਮਨਾਇਆ। ਦੇਵਨੇਤ ਉਸ ਦਿਨ ਮਗਰਲੇ ਪਾਸੇ ਭਾਈ ਲਖਬੀਰ ਸਿੰਘ ਜੀ ਦਾ ਯਾਦ ਵਿੱਚ ਉਹਨਾਂ ਨੇ ਕਿਹਾ ਸੀ, ਮੇਰਾ ਦੁਸਹਿਰੇ ਦੀ ਜਿਹੜਾ ਮਰਯਾਦਾ ਹੈ ਉਹ ਅਕਾਲ ਤਖਤ ਸਾਹਿਬ ਹੋਵੇ। ਉਹਨਾਂ ਦੇ ਅਖੰਡ ਪਾਠ ਸਾਹਿਬ ਸੀ, ਉੱਥੇ ਵੀ ਅਸੀਂ ਹਾਜ਼ਰ ਸਾਂ। ਦੂਸਰੇ ਪਾਸੇ ਨਾਲ ਹੀ ਚੰਦ ਕਦਮਾਂ ਦੇ ਉੱਤੇ ਅਕਾਲੀ ਦਲ ਜਿਹੜਾ ਸੀ, ਬਾਬਾ ਗੁਰਬਖਸ਼ ਸਿੰਘ ਦੇ ਸਥਾਨ ਤੇ ਆਪਣਾ ਸਮਾਗਮ ਕਰ ਰਿਹਾ ਸੀ। ਉਸ ਦਿਨ ਸੁਖਬੀਰ ਸਿੰਘ ਬਾਦਲ ਨੇ ਇੱਕ ਬੋਲਦਿਆਂ ਹੋਇਆਂ ਮੁਆਫੀ ਮੰਗੀ ਇੱਕ ਢੰਗ ਨਾਲ। ਉਹਦੇ ਸ਼ਬਦ ਵੀ ਜੇ ਕੋਈ ਗਲਤੀ ਹੋ ਗਈ ਹੈ ਤੇ ਅਸੀਂ ਖਿਮਾ ਮੰਗਦੇ ਹਾਂ, ਜਾਂ ਜੋ ਵੀ ਉਹਨਾਂ ਨੇ ਸ਼ਬਦ ਵਰਤੇ ਆ, ਤੁਹਾਨੂੰ ਸਭ ਨੂੰ ਜ਼ਿਆਦਾ ਪਤਾ ਹੈ।
ਪਹਿਲੀ ਗੱਲ ਤਾਂ ਇਹ ਆ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸਭ ਨੂੰ ਇਹ ਕਿਹਾ ਵੀ ਜਿੰਨਾ ਪ੍ਰੈਸ ਕਾਨਫਰੰਸ ਕਰਨੀ ਹੈ ਜਾਂ ਬੋਲਣਾ, ਉਹ ਬਾਹਰ ਜਾ ਕੇ ਜਿੱਥੇ ਉਹਨਾਂ ਦਾ ਇਨਫੋਰਮੇਸ਼ਨ ਬਣਿਆ ਜਾਂ ਜਿੱਥੇ ਵੀ ਕਿਸੇ ਨੂੰ ਥਾਂ ਮਿਲਦੀ, ਬਾਹਰ ਜਾ ਕੇ ਕਰੋ, ਅੰਦਰ ਨਾ ਕਰੋ। ਅੰਦਰ ਕੋਈ ਭਾਸ਼ਣ ਜਾਂ ਇਸ ਤਰ੍ਹਾਂ ਨਾ ਹੋਵੇ, ਸਿੰਘ ਸਾਹਿਬਾਨ ਹੀ ਬੋਲਦੇ ਨੇ। ਅਖੰਡ ਪਾਠ ਸਾਹਿਬਾਂ ਦੇ ਜਿਹੜੇ ਕੋਈ ਸ਼ਹੀਦਾਂ ਦੇ ਜਾਂ ਹੋਰ ਕੋਈ ਖਾਸ ਦਿਨ ਹੁੰਦੇ ਆ, ਉੱਥੇ ਵੀ ਸਿੰਘ ਸਾਹਿਬਾਨ ਆਪਣਾ ਵਿਚਾਰ ਕੌਮ ਵੱਲੋਂ, ਦੀਵਾਲੀ, ਵਿਸਾਖੀ ਜਾਂ ਇਸ ਤੋਂ ਇਲਾਵਾ ਵੀ 6 ਜੂਨ ਜਾਂ ਜਿਹੜੇ ਵੀ ਦਿਨ ਆਉਂਦੇ ਨੇ, ਉਹ ਉੱਥੇ ਆਪਣੀ ਗੱਲ ਕਰਦੇ ਆ। ਫਿਰ ਵੀ ਜੇ ਐਸਜੀਪੀਸੀ ਦਾ ਪ੍ਰਧਾਨ ਕੋਈ ਗੱਲ ਕਰਨਾ ਚਾਹੇ ਤੇ ਮੇਰੇ ਖਿਆਲ 'ਚ ਕੋਈ ਇਤਰਾਜ਼ ਵਾਲੀ ਗੱਲ ਨਹੀਂ ਹੋਣੀ, ਕਿਉਂਕਿ ਉਹਨਾਂ ਦਾ ਪ੍ਰਬੰਧ ਹੁੰਦਾ। ਅਕਾਲੀ ਦਲ ਇੱਕ ਸਿਆਸੀ ਪਾਰਟੀ ਹੈ ਤੇ ਸਿਆਸੀ ਪਾਰਟੀ ਵੱਲੋਂ ਉੱਥੇ ਭਾਸ਼ਣ ਕਰਨਾ ਜਾਂ ਭਾਸ਼ਣ ਨੂੰ ਰੋਕਣਾ ਨਾ ਜਾਂ ਉਹਨਾਂ ਨੂੰ ਇਜਾਜ਼ਤ ਦੇਣੀ, ਇਹ ਆਪਣੇ ਆਪ 'ਚ ਜਿਹੜੀ ਇਹਨਾਂ ਨੇ ਆਪ ਮਰਜ਼ਾਦਾ ਬਣਾਈ ਹੋਈ ਹੈ, ਇਹਦੀ ਉਹਨਾਂ ਨੇ ਆਪ ਹੀ ਉਲੰਘਣਾ ਕੀਤੀ ਹੈ। ਇੱਕ ਦੂਜੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਬਹੁਤ ਸਾਰੇ ਲੋਕ ਸਮੇਂ-ਸਮੇਂ ਜਦੋਂ ਕੋਈ ਗਲਤੀ ਹੁੰਦੀ ਜਾਂ ਕੁਛ ਹੁੰਦਾ ਤਾਂ ਉਹਦੀ ਉਹ ਖਿਮਾ ਮੰਗਦੇ ਆ। ਸਾਡੇ ਕੋਲ ਸਭ ਤੋਂ ਵੱਡੀ ਮਿਸਾਲ ਮਹਾਰਾਜਾ ਰਣਜੀਤ ਸਿੰਘ ਜੀ ਦੀ, ਅਕਾਲੀ ਫੂਲਾ ਸਿੰਘ ਜੀ ਦੀ ਹੈ ਤੇ ਉਸ ਤੋਂ ਬਾਅਦ ਸਰਜੀਤ ਸਿੰਘ ਬਰਨਾਲੇ ਦੀ ਮਿਸਾਲ ਵੀ ਹੈ। ਜਗਦੇਵ ਸਿੰਘ ਤਲਵੰਡੀ ਜੀ ਨੂੰ ਇੱਕ ਵਾਰੀ ਇੱਥੇ ਭਾਂਡਿਆਂ ਦੀ ਸੇਵਾ ਲੱਗੀ ਜਾਂ ਹੋਰ ਵੀ ਬਹੁਤ ਸਾਰੇ ਲੀਡਰਾਂ ਨੂੰ ਇੱਥੇ ਲੱਗਦੀ ਰਹੀ ਹੈ। ਔਰ ਕਈਆਂ ਦੇ ਗਲ ਵਿੱਚ ਤਾਂ ਤਖਤੀ ਪਾਈ ਜਾਂਦੀ ਸੀ, ਹਉ ਅਪਰਾਧੀ ਗੁਨੇਗਾਰ ਹਉ ਬੇਮੁਖ ਬੰਦਾ, ਇਹ ਤੇ ਔਗਣ ਹਾਰਿਆਂ ਨੂੰ ਬਖਸ਼ ਲੈ, ਇਹ ਸਾਰੀਆਂ ਪਾ ਕੇ ਗਲਾਂ ਵਿੱਚ ਤਖਤੀਆਂ ਤੇ ਮਾਫੀਆਂ ਦਿੱਤੀਆਂ ਗਈਆਂ। ਕਈਆਂ ਨੂੰ ਥੰਮਲਿਆਂ ਨਾਲ ਬੰਨ੍ਹ ਕੇ ਵੀ ਮਾਫੀਆਂ ਦਿੱਤੀਆਂ ਗਈਆਂ। ਇਹ ਇੱਥੇ ਮਤਲਬ ਕਿ ਮਰਜ਼ਾਦਾ ਜਿਹੜੀ ਹੈ ਪਿਛਲੇ ਸਮਿਆਂ ਤੋਂ ਚੱਲਦੀ ਆਈ ਹੈ। ਮਹਾਰਾਜਾ ਰਣਜੀਤ ਸਿੰਘ ਨੇ ਵੀ ਆਪਣੇ ਆਪ ਨੂੰ ਕੋਲਡੇ ਖਾਣ ਲਈ ਕੱਪੜੇ ਉਤਾਰ ਦਿੱਤੇ ਸੀ ਤੇ ਇਮਲੀ ਦੇ ਦਰਖਤ ਨਾਲ ਬੰਨ੍ਹਣ ਦੀ ਉਹਨਾਂ ਨੂੰ ਮਤਲਬ ਕਿ ਹਦਾਇਤ ਦਿੱਤੀ ਗਈ ਸੀ। ਉਹ ਵੱਖਰੀ ਗੱਲ ਹੈ ਕਿ ਸਿੰਘ ਸਾਹਿਬ ਨੇ ਉਹਨਾਂ ਦੀ ਨਿਮਰਤਾ ਵੇਖ ਕੇ ਤੇ ਕੌਮ ਦੀਆਂ ਭਾਵਨਾਵਾਂ ਵੇਖ ਕੇ ਉਹਨਾਂ ਨੂੰ ਮਾਫ ਕਰ ਦਿੱਤਾ। ਬੇਨਤੀ ਹੈ ਕਿ ਜਿਹੜੀ ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਗੱਲ ਕੀਤੀ ਹੈ, ਅਕਾਲੀ ਪਾਰਟੀ ਤੋਂ ਬਾਹਰ ਵੀ ਕਈ ਬੰਦੇ ਜਿਵੇਂ ਬੂਟਾ ਸਿੰਘ ਸੀ ਔਰ ਇਸੇ ਤਰੀਕੇ ਨਾਲ ਗਿਆਨੀ ਜੈਲ ਸਿੰਘ ਦਾ ਜ਼ਿਕਰ ਵੀ ਆਉਂਦਾ ਹੈ, ਹੋਰ ਵੀ ਗਿਆਨੀ ਗੁਰਮੁਖ ਸਿੰਘ ਦਾ ਜ਼ਿਕਰ ਵੀ ਆਉਂਦਾ ਹੈ ਤੇ ਬਾਬਾ ਸੰਤਾ ਸਿੰਘ ਨਿਹੰਗ 96 ਕਰੋੜੀ ਬੁੱਢਾ ਦਲ ਦੇ ਮੁਖੀ, ਉਹ ਵੀ ਅਕਾਲ ਤਖਤ ਸਾਹਿਬ ਤੇ ਹੋ ਕੇ ਗਏ ਸੀ। ਇੱਕ ਮਰਜ਼ਾਦਾ ਦਾ ਸਿਸਟਮ ਜਿਹੜਾ ਹੈ ਉਹ ਤੁਰਿਆ ਆਉਂਦਾ ਤੇ ਕੋਈ ਆਪਣੇ ਆਪ ਆਪੇ ਹੀ ਆ ਕੇ ਕਹਿ ਦੇਵੇ, ਆਪੇ ਹੀ ਆਪਣੇ ਆਪ ਨੂੰ ਅਦਾਲਤ ਦੇ ਬਾਹਰ ਖੜਾ ਹੋ ਕੇ ਕਹੇ ਮੈਂ ਦੋਸ਼ੀ ਹਾਂ, ਮੈਂ ਗਲਤੀ ਕੀਤੀ ਹੈ, ਜੇ ਗਲਤੀ ਕੀਤੀ ਹੈ ਤੇ ਆਪੇ ਹੀ ਕਹਿ ਦੇਵੇ ਕਿ ਮੈਨੂੰ ਹੁਣ ਮਾਫੀ ਹੈ ਤੇ ਹੁਣ ਮੈਨੂੰ ਤੁਸੀਂ ਸਾਰੇ ਜਿਹੜੇ ਨੇ ਉਹ ਆਪਣਾ ਬੌਸ ਮੰਨ ਲਓ ਤੇ ਮੈਂ ਤੁਹਾਡਾ ਸਾਰਿਆਂ ਦਾ ਮੁਖੀ ਹਾਂ। ਇਹ ਆਪਣੇ ਆਪ 'ਚ ਪੰਥਕ ਮਰਯਾਦਾ ਜਾਂ ਇੱਕ ਸ਼ਿਸ਼ਟਾਚਾਰ ਜਿਹੜਾ ਉਸ ਦੇ ਵਿਰੁੱਧ ਹੈ। ਅਜੇ ਇੰਨਾ ਸਮਾਂ ਹੋ ਗਿਆ, ਨਾ ਤਾਂ ਸ਼੍ਰੋਮਣੀ ਕਮੇਟੀ ਨੇ ਉਹਦੀ ਅਵਗਿਆ ਬਾਰੇ ਕੋਈ ਗੱਲ ਕੀਤੀ ਹੈ, ਨਾ ਹੀ ਜਿਨ੍ਹਾਂ ਨੂੰ ਉਹਨਾਂ ਨੇ ਖੁਦ ਸਿੰਘ ਸਾਹਿਬਾਨ ਬਣਾਇਆ ਹੈ, ਉਹਨਾਂ ਨੇ ਹੀ ਕੋਈ ਇਹੋ ਜਿਹੀ ਗੱਲ ਇੱਥੇ ਕੀਤੀ ਹੈ, ਨਾ ਉਹਨੂੰ ਪੁੱਛਿਆ ਕਿ ਤੂੰ ਇਹ ਜੋ ਕੁਝ ਹੋਇਆ ਇਹ ਕਿਵੇਂ ਹੋਇਆ। ਰਹੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਜੀ, ਉਹਨਾਂ ਨੂੰ ਕੁਝ ਕਾਰਨਾਂ ਕਰਕੇ ਅਕਾਲ ਤਖਤ ਸਾਹਿਬ ਬੁਲਾਇਆ ਗਿਆ। ਉਹ ਅਕਾਲ ਤਖਤ ਸਾਹਿਬ ਆਏ, ਇੱਕ ਲਿਖਤੀ ਚਿੱਠੀ ਸੀ, ਅੱਗੇ ਸਿੰਘ ਸਾਹਿਬਾਨ ਨਹੀਂ ਸੀ, ਤੇ ਉਹਨਾਂ ਨੇ ਉਹ ਚਿੱਠੀ ਜਿਹੜੀ ਸੀ ਗੁਰੂ ਕੀ ਗੋਲਕ ਦੇ ਉੱਤੇ ਰੱਖ ਕੇ ਤੇ ਮੱਥਾ ਟੇਕ ਕੇ ਤੇ ਆਪਣੀ ਸਾਰੀ ਗੱਲ ਜਿਹੜੀ ਸੀ ਉਹ ਕਹਿ ਕੇ ਗਏ। ਉਹਨਾਂ ਨੂੰ ਉਸ ਤੋਂ ਬਾਅਦ ਆਉਣ ਤੋਂ ਬਾਅਦ ਚਿੱਠੀ ਉੱਥੇ ਲਿਖ ਕੇ ਦੇਣ ਤੋਂ ਬਾਅਦ ਸਿੰਘ ਸਾਹਿਬਾਨਾਂ ਨੇ ਤਾਂ ਉਹਨੂੰ ਨਾ ਮਾਫ ਕੀਤਾ ਤੇ ਨਾ ਉਹਨਾਂ ਨੂੰ ਬੁਲਾਇਆ, ਨਾ ਕੁਛ ਇਸ ਤਰ੍ਹਾਂ ਆ ਵਾਹਿਗੁਰੂ ਉਹਨਾਂ ਦੀ ਗੱਲ ਸੁਣੀ, ਨਾ ਉਹਨਾਂ ਨਾਲ ਗੱਲ ਹੋਈ, ਤੇ ਉਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਬਾਅਦ 'ਚ। ਸੇਮ ਸੁਖਬੀਰ ਸਿੰਘ ਬਾਦਲ ਨੇ ਉਸ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੀ ਗੱਲ ਤੋਂ ਵੀ ਵੱਧ ਕੇ ਗਲਤੀ ਕੀਤੀ ਹੈ। ਉਹ ਇੱਕ ਲਿਖਤੀ ਅਕਾਲ ਤਖਤ ਸਾਹਿਬ ਤੇ ਗੁਰੂ ਕੀ ਗੋਲਕ ਅੱਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਮਣੇ ਆ ਕੇ ਉਹ ਆਪਣੀ ਲਿਖਤ ਦੇ ਕੇ ਗਿਆ ਸੀ। ਉਹਨੂੰ ਫੇਰ ਪੰਥ ਚੋਂ ਛੇਕਿਆ ਗਿਆ। ਜਿਹੜੇ ਵਿਅਕਤੀ ਨੇ ਮਤਲਬ ਕਿ ਆਪਣੇ ਆਪ ਹੀ ਸਾਰਾ ਕੁਝ ਇਸ ਤਰ੍ਹਾਂ ਕੀਤਾ, ਉਸ ਦੇ ਪ੍ਰਤੀ ਸਿੰਘ ਸਾਹਿਬਾਨ ਅੱਜ ਕਿਉਂ ਚੁੱਪ ਨੇ, ਕਿਉਂ ਨਹੀਂ ਉਹਨੂੰ ਪੰਥ ਤਲਬ ਕੀਤਾ ਜਾ ਰਿਹਾ ਤੇ ਕਿਉਂ ਉਹਨੂੰ ਪ੍ਰੋਫੈਸਰ ਦਰਸ਼ਨ ਸਿੰਘ ਦੀ ਤਰ੍ਹਾਂ ਉਹਦੇ ਨਾਲ ਕਾਰਵਾਈ ਕੀਤੀ ਜਾ ਰਹੀ? ਜੇ ਇਹਦੇ ਵਿਰੁੱਧ ਨਹੀਂ ਕਾਰਵਾਈ ਹੋ ਸਕਦੀ ਤੇ ਪ੍ਰੋਫੈਸਰ ਦਰਸ਼ਨ ਸਿੰਘ ਦੇ ਵਿਰੁੱਧ ਕਾਰਵਾਈ ਕਿਉਂ ਹੋਈ ਸੀ? ਇਹ ਆਪਣੇ ਆਪ ਇੱਕ ਬੜਾ ਵੱਡਾ ਸਵਾਲ ਹੈ ਜਿਹੜਾ ਕਿ ਜਿਸ ਦਾ ਜਵਾਬ ਇਹਨਾਂ ਨੂੰ ਦੇਣਾ ਪੈਣਾ। ਦੂਸਰੀ ਗੱਲ ਹੈ ਕਿ ਸਿੰਘ ਸਾਹਿਬਾਨ ਦੇ ਮੌਕੇ ਪੰਜ ਪਿਆਰੇ ਸਾਹਿਬਾਨਾਂ ਨੇ ਜਦੋਂ ਸਰਸੇ ਵਾਲੇ ਸਾਧ ਨੂੰ ਉਹਨਾਂ ਨੇ ਆਪੇ ਹੀ ਬਿਨਾਂ ਹੀ ਕਾਰਨ, ਬਿਨਾਂ ਹੀ ਸੱਦੇ ਤੋਂ, ਬਿਨਾਂ ਬੁਲਾਏ ਤੋਂ, ਬਿਨਾਂ ਮੰਗੇ ਤੋਂ ਆਪੇ ਹੀ ਵੀ ਸ਼ਬਦ ਚਿੱਠੀ 'ਚ ਪਾ ਕੇ ਮਾਫੀ ਦੇ ਤੇ ਮਾਫੀ ਦੇ ਦਿੱਤੀ ਤੇ ਉਹਨੂੰ ਮੁੜ ਕੇ ਰੱਦ ਕੀਤਾ ਗਿਆ। ਤੇ ਪੰਜ ਪਿਆਰੇ ਸਾਹਿਬਾਨਾਂ ਨੇ ਉਸ ਸਮੇਂ ਜਿਹੜੇ ਅੰਮ੍ਰਿਤ ਛਕਾਉਂਦੇ ਸਨ, ਜਿਨ੍ਹਾਂ 'ਚ ਬਾਬਾ ਮੇਜਰ ਸਿੰਘ ਜੀ ਸਾਡੇ ਕੋਲ ਬੈਠੇ ਹੋਏ ਨੇ, ਤੇ ਇਹਨਾਂ ਨੇ ਉਸ ਸਮੇਂ ਇੱਕ ਸਟੈਂਡ ਲਿਆ ਤੇ ਉਸ ਸਟੈਂਡ ਦੇ ਉੱਤੇ ਉਹ ਸਿੰਘ ਸਾਹਿਬਾਨ ਜਿਹੜੇ ਸੀ ਉਹਨਾਂ ਨੇ ਕਈਆਂ ਨੇ ਮੁੜ ਕੇ ਪੰਜ ਪਿਆਰਿਆਂ ਕੋਲ ਪੇਸ਼ ਵੀ ਹੋਏ। ਮੇਰਾ ਖਿਆਲ ਇੱਕ ਸਿੰਘ ਸਾਹਿਬ ਪੇਸ਼ ਨਹੀਂ ਸੀ ਹੋਇਆ ਅਜੇ ਤੱਕ। ਤੋ ਮੇਰਾ ਕਹਿਣ ਤੋਂ ਮੁਰਾਦ ਇਹ ਆ ਕਿ ਇਹ ਮਰਜ਼ਾਦਾ, ਇਹ ਸਿਸਟਮ ਸਭ ਦੇ ਉੱਤੇ ਲਾਗੂ ਹੁੰਦਾ ਹੈ।
ਸੁਖਬੀਰ ਸਿੰਘ ਬਾਦਲ ਤੇ ਕਿਉਂ ਨਹੀਂ ਲਾਗੂ ਹੋ ਰਿਹਾ? ਕਿਉਂ ਨਹੀਂ ਉਹਨੂੰ ਪੰਥ ਚੋਂ ਛੇਕਿਆ ਜਾ ਰਿਹਾ ਪ੍ਰੋਫੈਸਰ ਦਰਸ਼ਨ ਸਿੰਘ ਦੀ ਤਰ੍ਹਾਂ? ਕਿਉਂ ਨਹੀਂ ਉਹਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ? ਇਹ ਜਿਹੜੀ ਗੱਲ ਹੈ, ਇਹ ਆਪਣੇ ਸਿੰਘ ਸਾਹਿਬਾਨ ਜਿਹੜੇ ਮੌਜੂਦਾ ਉਹਨਾਂ ਵੱਲੋਂ ਬਣਾਏ ਹੋਏ ਨੇ, ਉਹਨਾਂ ਤੇ ਜ਼ਿੰਮੇਵਾਰੀ ਆਇਦ ਹੈ। ਸ਼੍ਰੋਮਣੀ ਕਮੇਟੀ ਦੇ ਬਿਨਾਂ ਇਜਾਜ਼ਤ ਤੋਂ ਉੱਥੇ ਕਿਵੇਂ ਉਹ ਭਾਸ਼ਣ ਦੇ ਗਏ ਆ ਆਪਣੇ ਆਪ ਹੀ, ਜਦੋਂ ਕਿ ਬਾਕੀਆਂ ਨੂੰ ਸਾਰਿਆਂ ਨੂੰ ਮਨਾਹੀ ਕੀਤੀ ਹੋਈ ਹੈ, ਤੇ ਉਹਨਾਂ ਨੇ ਅਵਗਿਆ ਤੇ ਅਵਗਿਆ ਕਰੀ ਜਾ ਰਹੇ ਆ। ਇਸ ਲਈ ਉਹਨਾਂ ਦੇ ਉੱਤੇ ਸਖਤ ਐਕਸ਼ਨ ਜਿਹੜਾ ਹੈ ਉਹ ਲਿਆ ਜਾਵੇ। ਰਹੀ ਗੱਲ ਮਾਫੀ ਦੇਣ ਦੀ, ਮਾਫੀ ਕਿਹੜੀ ਕਿਹੜੀ ਗੱਲ ਦੀ ਲਏਗਾ? ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਪੋਸ਼ਾਕ, ਇਸੇ ਤਰ੍ਹਾਂ ਇੱਕ ਕੜਾਹੀ ਦੇ ਵਿੱਚ ਉਹਨੇ ਖੰਡ ਘੋਲ ਕੇ, ਸ਼ਰਬਤ ਪਾ ਕੇ ਉਹ ਲੋਕਾਂ ਨੂੰ ਪਿਲਾਇਆ ਤੇ ਕਹਿ ਦਿੱਤਾ ਵੀ ਗੁਰੂ ਸਾਹਿਬ ਨੇ ਸਿੰਘ ਬਣਾਏ ਸੀ ਤੇ ਮੈਂ ਇਨਸਾਨ ਬਣਾ ਰਿਹਾ। ਇਨਸਾਨ, ਇਨਸਾਨ, ਸਿੰਘ ਸ਼ੇਰ ਹੁੰਦਾ, ਸ਼ੇਰ ਮਾਰਦਾ ਤੇ ਮੈਂ ਤਾਂ ਇਨਸਾਨ ਬਣਾ ਰਿਹਾ। ਉਹ ਕਿੰਨੀ ਵੱਡੀ ਉਹਨੇ ਅਵਗਿਆ ਕੀਤੀ ਸਾਡੇ ਧਰਮ ਦੀ। ਤੇ ਉਹਦੇ ਵਿਰੁੱਧ ਜਿਹੜਾ ਕੇਸ ਜਿਹੜਾ ਸੀ, ਜਦੋਂ ਖਾਲਸਾ ਪੰਥ ਨੇ ਮਾਰਚ ਕੀਤੇ, ਉੱਥੇ ਰੈਲੀਆਂ ਕੀਤੀਆਂ, ਕਾਨਫਰੰਸਾਂ ਹੋਈਆਂ, ਧਰਨੇ ਹੋਏ, ਔਰ ਉਸੇ ਤਰ੍ਹਾਂ ਹਰਮਿੰਦਰ ਸਿੰਘ ਨਾਂ ਦਾ ਸਿੰਘ ਜਿਹੜਾ ਡੱਬਵਾਲੀ ਦਾ, ਉਹ ਸ਼ਹੀਦ ਹੋਇਆ। ਸਮਾਣੇ ਤੋਂ ਭਾਈ ਗੁਰਮੁਖ ਜਿਹੜੇ ਸਨ ਬਿਕਰਮ ਸਿੰਘ ਸ਼ਹੀਦ ਹੋਏ, ਚਰਨ ਸਿੰਘ ਲੋਹਾਰਾ ਸ਼ਹੀਦ ਹੋਏ, ਵਾਹਿਗੁਰੂ ਦਰਸ਼ਨ ਸਿੰਘ ਲੋਹਾਰਾ ਸ਼ਹੀਦ ਹੋਏ, ਔਰ ਇਸੇ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਸਿੰਘਾਂ ਨੇ ਸ਼ਹਾਦਤਾਂ, ਹਾਂ, ਉਹ ਹੋਏ ਸਨ ਰਾਜੋਆਣੇ ਦੇ ਮਾਮਲੇ ਵਿੱਚ। ਤੋ ਉਸ ਬੰਦੇ ਦੇ ਵਿਰੁੱਧ ਕੇਸ ਰਜਿਸਟਰਡ ਕੀਤਾ ਗਿਆ। ਉਹ ਕੇਸ ਜਿਹੜਾ ਸੀ ਉਹ ਇਲੈਕਸ਼ਨ ਤੋਂ ਕੁਝ ਦਿਨ, 4, 5, 7 ਦਿਨ, ਹਫ਼ਤੇ ਦੇ ਵਿੱਚ ਵਿੱਚ ਪਹਿਲਾਂ ਉਹ ਵਾਪਸ ਲਿਆ ਗਿਆ, ਜਿਹਨੂੰ ਸਰਕਾਰ ਨੇ 14 'ਚ ਆ ਕੇ, ਅਦਾਲਤ ਨੇ 14 'ਚ ਆ ਕੇ ਐਕਸੈਪਟ ਕੀਤਾ। ਇੰਨਾ ਚਿਰ ਇਹ ਚੁੱਪ ਕਰਕੇ ਸੁੱਤੇ ਰਹੇ ਇਹ, ਔਰ ਇਹਨਾਂ ਕੁਛ ਨਹੀਂ ਕੀਤਾ, ਇਹਨਾਂ ਉਹਨੂੰ ਮਾਫ ਕੀਤਾ। ਔਰ ਫਿਰ ਉਸ ਤੋਂ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਹੋਏ, ਇਸੇ ਤਰ੍ਹਾਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਹਨੂੰ ਮਾਫੀ ਦਿੱਤੀ ਗਈ। ਔਰ ਕੋਟਕਪੂਰੇ ਵਿੱਚ ਬੈਠੇ ਹੋਏ ਮਹਾਂਪੁਰਖਾਂ ਤੇ ਬਾਣੀ ਪੜ੍ਹਦਿਆਂ ਤੇ ਆਸਾ ਜੀ ਦੇ ਵਾਰ ਕੀਰਤਨ ਕੀਤਾ, ਫਿਰ ਉਹਨਾਂ ਨੇ ਆਪਣੇ ਜਪੁਜੀ ਸਾਹਿਬ ਦਾ ਪਾਠ ਕੀਤਾ, ਫਿਰ ਜਾਪ ਸਾਹਿਬ ਦਾ ਪਾਠ ਕਰ ਰਹੇ ਸੀ ਤੇ ਉਦੋਂ ਉਹਨਾਂ ਦੇ ਉੱਤੇ ਗੋਲੀਆਂ ਤੇ ਲਾਠੀਚਾਰਜ ਤੇ ਹੋਰ ਜੋ ਕੁਝ ਹੋਇਆ ਸਾਹਮਣੇ ਆ ਸਾਰਾ। ਉੱਥੋਂ ਖਦੇੜਨ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਦੂਰ ਜਾ ਕੇ ਛੱਡ ਦਿੱਤਾ ਤੇ ਉਸ ਤੋਂ ਬਾਅਦ ਬਹਿਬਲ ਕਲਾਂ ਵਿੱਚ ਆ ਕੇ ਫਿਰ ਗੋਲੀ ਚਲਾਈ ਤੇ ਉੱਥੇ ਦੋ ਸਿੰਘ ਜਿਹੜੇ ਸੀ ਉਹ ਸ਼ਹੀਦ ਹੋਏ, ਬਹੁਤ ਸਾਰੇ ਜ਼ਖਮੀ ਹੋਏ, ਕਈ ਅਜੇ ਤੱਕ ਵੀ ਮੰਜਿਆਂ ਤੇ ਆ, ਅਜੀਤ ਸਿੰਘ ਵਗੈਰਾ ਜਿਹੜੇ ਤੁਰ ਨਹੀਂ ਸਕਦੇ। ਤੋ ਇਹ ਸਾਰੇ ਦੋਸ਼ਾਂ ਦੀ ਮਤਲਬ ਕਿ ਕਿਸ ਤਰ੍ਹਾਂ ਦੀ ਇਹ ਹਿਸਾਬ ਕਿਤਾਬ ਹੈ ਕਿ ਐਡੀਆਂ ਗਲਤੀਆਂ ਕਰਨ ਤੋਂ ਬਾਅਦ ਉਹ ਹਰਿਮੰਦਰ ਸਾਹਿਬ ਜਾ ਕੇ ਬੋਲ ਰਿਹਾ, ਇੱਥੇ ਆ ਕੇ ਭਾਸ਼ਣ ਦੇ ਰਿਹਾ ਅਕਾਲ ਤਖਤ ਸਾਹਿਬ ਦੇ ਕੋਲ। ਇਹ ਕੀ ਮਤਲਬ ਹੋ ਰਿਹਾ ਹੈ? ਇਹ ਪੰਥ ਦੀਆਂ ਰਵਾਇਤਾਂ ਦੀ ਮਤਲਬ ਕਿ ਕਿੰਨੀ ਘੋਰ ਉਲੰਘਣਾ।
ਜੇ ਸਰਸੇ ਵਾਲਾ ਇੱਥੇ ਆ ਕੇ ਅੱਜ ਭਾਸ਼ਣ ਕਰਨਾ ਚਾਹੇ, ਪੰਥ ਬਰਦਾਸ਼ਤ ਕਰੂ? ਕਦੇ ਬਰਦਾਸ਼ਤ ਨਹੀਂ ਕਰੂਗਾ। ਇਹਨੂੰ ਕਿਵੇਂ ਬਰਦਾਸ਼ਤ ਕੀਤਾ ਜਾ ਰਿਹਾ ਹੈ? ਕਿਵੇਂ ਮਤਲਬ ਕਿ ਭਾਸ਼ਣ ਦੇਈ ਜਾ ਰਿਹਾ ਹੈ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹ ਉਹਨਾਂ ਦਾ ਜਵਾਬ ਜਿਹੜਾ ਹੈ ਖਾਲਸਾ ਪੰਥ ਇਹਨਾਂ ਦੇ ਕੋਲੋਂ ਮੰਗ ਰਿਹਾ।
ਕੌਣ ਜ਼ਿੰਮੇਵਾਰ ਹੈ ਜਿਹੜਾ ਭਾਸ਼ਣ ਦਿੱਤਾ ਗਿਆ ਉੱਥੇ, ਕੌਣ ਜ਼ਿੰਮੇਵਾਰ ਹੈ?
ਸਿੰਘ ਸਾਹਿਬ,
ਕਿਉਂਕਿ ਸ਼੍ਰੋਮਣੀ